ਕੇਂਦਰੀ ਸੜਕ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਗੈਰ ਵਪਾਰਕ ਵਾਹਨਾਂ ਲਈ ਫਾਸਟੈਗ ਸਾਲਾਨਾ ਪਾਸ ਜਾਰੀ ਕਰਨ ਦਾ ਐਲਾਨ ਕੀਤਾ ਹੈ। ਇਸ ਪਾਸ ਦੀ ਕੀਮਤ 3000 ਰੁਪਏ ਹੋਵੇਗੀ ਤੇ 15 ਅਗਸਤ ਤੋਂ ਲਾਗੂ ਹੋ ਜਾਵੇਗਾ। ਇਹ ਪਾਸ ਜਾਰੀ ਹੋਣ ਦੀ ਮਿਤੀ ਤੋਂ 1 ਸਾਲ ਜਾਂ 200 ਯਾਤਰਾਵਾਂ ਲਈ ਵੈਧ ਹੋਵੇਗਾ। ਜੇਕਰ ਤੁਹਾਡੇ ਕੋਲ ਪਹਿਲਾਂ ਹੀ ਫਾਸਟੈਗ ਹੈ ਤਾਂ ਤੁਹਾਨੂੰ ਕੋਈ ਵੱਖਰਾ ਪਾਸ ਖਰੀਦਣ ਦੀ ਲੋੜ ਨਹੀਂ ਹੈ। ਸਾਲਾਨਾ ਪਾਸ ਤੁਹਾਡੇ ਮੌਜੂਦਾ ਫਾਸਟੈਗ ਦੇ ਵਿੱਚ ਹੀ ਕਿਰਿਆਸ਼ੀਲ ਹੋ ਜਾਵੇਗਾ, ਯਾਨੀ ਕਿ ਤੁਸੀਂ ਇਸ ਨੂੰ ਉਸ ਦੇ ਵਿੱਚ ਹੀ ਐਕਟੀਵੇਟ ਕਰ ਸਕੋਗੇ। ਇਸ ਦੇ ਲਈ ਇਹ ਜ਼ਰੂਰੀ ਹੈ ਕਿ ਤੁਹਾਡਾ ਫਾਸਟੈਗ ਸਹੀ ਢੰਗ ਨਾਲ ਲੱਗਾ ਹੋਵੇ, ਇਸ ਦੇ ਨਾਲ ਵਾਹਨ ਦਾ ਰਜਿਸਟ੍ਰੇਸ਼ਨ ਨੰਬਰ ਜੁੜਿਆ ਹੋਵੇ ਤੇ ਬਲੈਕ ਲਿਸਟ ਨਾ ਹੋਵੇ। ਹੁਣ ਸਵਾਲ ਇਹ ਹੈ ਕਿ ਇਸ ਜਿਹੜਾ ਪਾਸ ਹੈ ਸਾਲਾਨਾ, ਇਸ ਨੂੰ ਐਕਟੀਵੇਟ ਕਿਵੇਂ ਕਰੀਏ? ਇਸ ਦੇ ਲਈ ਸਭ ਤੋਂ ਪਹਿਲਾਂ NHAI ਦੀ Website ਜਾਂ ਹਾਈਵੇ ਸਾਥੀ ਮੋਬਾਈਲ ਐਪ ਤੋਂ ਇਸ ਨੂੰ ਡਾਊਨਲੋਡ ਕੀਤਾ ਜਾ ਸਕਦਾ ਹੈ। NHAI ਦੀ Website ਜਾਂ ਹਾਈਵੇ ਸਾਥੀ ਮੋਬਾਈਲ ਐਪ ਤੇ ਜਾਓ, ਉਸ ਤੋਂ ਬਾਅਦ 3000 ਰੁਪਏ ਦਾ ਭੁਗਤਾਨ ਕਰਕੇ ਸਾਲਾਨਾ ਪਾਸ ਦਾ ਵਿਕਲਪ ਚੁਣੋ। ਭੁਗਤਾਨ ਪੂਰਾ ਹੋਣ ਤੋਂ ਬਾਅਦ ਤੁਹਾਡੇ ਫਾਸਟੈਗ ਦੇ ਵਿੱਚ ਦੋ ਖਾਤੇ ਬਣਾਏ ਜਾਣਗੇ, ਇੱਕ ਆਮ ਫਾਸਟੈਗ ਖਾਤਾ ਤੇ ਦੂਜਾ ਸਾਲਾਨਾ ਪਾਸ ਦਾ ਖਾਤਾ। ਕੀ ਇਹ ਪਾਸ ਸਾਰੇ ਟੋਲ ਪਲਾਜ਼ਿਆਂ ਤੇ ਵੈਧ ਹੋਵੇਗਾ, ਯਾਨੀ ਕਿ ਸਾਰੇ ਟੋਲ ਪਲਾਜ਼ਿਆਂ ਤੇ ਚੱਲੇਗਾ? ਇਹ ਸਾਲਾਨਾ ਪਾਸ ਸਿਰਫ ਰਾਸ਼ਟਰੀ ਰਾਜਮਾਰਗਾਂ ਯਾਨੀ ਕਿ ਨੈਸ਼ਨਲ ਹਾਈਵੇ ਦੇ ਟੋਲ ਪਲਾਜ਼ਿਆਂ ਤੇ ਹੀ ਵੈਲਿਡ ਹੋਏਗਾ। ਸਟੇਟ ਹਾਈਵੇਜ਼ ਤੇ ਟੋਲ ਪਲਾਜ਼ਿਆਂ ਤੇ ਇਹ ਪਾਸ ਕੰਮ ਨਹੀਂ ਕਰੇਗਾ। ਜੇਕਰ ਤੁਸੀਂ ਰਾਸ਼ਟਰੀ ਰਾਜਮਾਰਗ ਤੋਂ ਲੰਘ ਰਹੇ ਹੋ ਤਾਂ ਟੋਲ ਸਾਲਾਨਾ ਪਾਸ ਖਾਤੇ ਵਿੱਚੋਂ ਕੱਟਿਆ ਜਾਵੇਗਾ। ਜੇਕਰ ਤੁਸੀਂ ਸਟੇਟ ਹਾਈਵੇ ਤੇ ਹੋ ਤਾਂ ਟੋਲ ਤੁਹਾਡੇ ਆਮ ਫਾਸਟੈਗ ਖਾਤੇ ਦੇ ਵਿੱਚੋਂ ਕੱਟਿਆ ਜਾਵੇਗਾ।